ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਪ੍ਰਾਈਸ ਨੇਗੇ ਜਿਹੜੇ ਨਾਲ ਹੁੰਦੇ ਮੈਂਸ਼ਨ ਕੀਤੇ ਹੋਏ ਨੇਗੇ। ਕਾਫੀ ਭੈਣਾਂ, ਇੱਕ ਭੈਣ ਮੈਨੂੰ ਕੈਨੇਡਾ ਤੋਂ ਆ ਕੇ ਹਨਾ ਮਿਲ ਗਏ, ਉਹਨਾਂ ਦੇ ਕੱਪੜੇ ਰੈਡੀ ਸੀਗੇ, ਉਹ ਆਪਣੇ ਲੈ ਗਏ। ਹੁਣ ਦੋ ਤਿੰਨ ਭੈਣਾਂ ਹੋਰ ਆਉਣ ਨੂੰ ਕਹਿੰਦੀਆਂ ਨੇਗੀਆਂ ਤੇ ਉਹ ਵੀ ਆਉਣਗੇ ਹਨਾ ਦੋ ਚਾਰ ਦਿਨਾਂ ਦੇ ਵਿੱਚ। ਜੇ ਤੁਸੀਂ ਵੀ ਹਨਾ ਕੱਪੜੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਮੇਰੇ ਕੋਲੋਂ ਚੱਕਣਾ ਚਾਹੁੰਦੇ ਹੋਗੇ ਘਰ ਆ ਕੇ ਮੇਰੇ, ਤਾਂ ਤੁਸੀਂ ਇੱਦਾਂ ਵੀ ਸੂਟ ਆਪਣੇ ਤਿਆਰ ਕਰਵਾ ਕੇ, ਜੇ ਤੁਸੀਂ ਦੋ ਚਾਰ ਮਹੀਨਿਆਂ ਤੱਕ ਮਤਲਬ ਇੰਡੀਆ ਆਉਣਾ ਹੈਗਾ, ਤਾਂ ਤੁਸੀਂ ਇੱਦਾਂ ਵੀ ਹਨਾ ਮੇਰੇ ਕੋਲੋਂ ਵੀ ਸੂਟ ਲਿਜਾ ਸਕਦੇ ਹੋਗੇ। ਤੇ ਹੁਣ ਵੀ ਭੈਣਾਂ ਦੇ ਸੂਟ ਨੇਗੇ ਜਿਹੜੇ ਪਏ ਨੇਗੇ, ਉਹ ਲੈ ਜਾਣਗੇ। ਤੁਸੀਂ ਵੀ ਇੱਦਾਂ ਆਪਣੇ ਸੂਟ ਲੈ ਲਿਜਾ ਸਕਦੇ ਹੋ, ਮੇਰੇ ਘਰ ਤੋਂ ਵੀ ਲਿਜਾ ਸਕਦੇ ਹੋਗੇ। ਤੇ ਉਹਨਾਂ ਨੇ ਤਾਂ ਮਤਲਬ ਪਾਰਸਲ ਨਹੀਂ ਮੰਗਾਇਆ ਸੀਗਾ, ਉਹ ਕਹਿੰਦੇ ਵੀ ਨਹੀਂ ਵੀ ਮੈਂ ਤੈਨੂੰ ਮਿਲ ਕੇ ਹੀ ਜਾਊਂਗੀ, ਵੀ ਇੱਦਾਂ ਨਹੀਂ ਵੀ ਜੇ ਮੈਂ ਸੂਟ ਕੋਰੀਅਰ ਕਰਤੇ ਕਹਿੰਦੇ ਫਿਰ ਮਿਲਿਆ ਨਹੀਂ ਜਾਣਾ। ਉਹਨਾਂ ਨੇ ਸੂਟ ਆਪਣੇ ਇੱਥੇ ਹੀ ਰੱਖ ਰੱਖੇ ਸੀਗੇ ਮੇਰੇ ਕੋਲ ਹੀ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਅੱਜ ਵਾਲੇ, ਲਾਈਨਿੰਗ ਰਹਿਣਗੇ। ਇਹ ਸੂਟ ਤਾਂ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ ਤੇ ਜਿਹੜੀਆਂ ਭੈਣਾਂ ਦੇ ਮੈਸੇਜ ਸੀਗੇ ਵੀ ਸਾਨੂੰ ਇਹ ਸੂਟ ਚਾਹੀਦਾ ਹੈ ਨਾ, ਤਾਂ ਤੁਸੀਂ ਜ਼ਰੂਰ ਆਪਣਾ ਜਿਹੜਾ ਹੈਗਾ ਮੈਸੇਜ ਕਰਕੇ ਇਹ ਸੂਟ ਲੈ ਜਾਇਓ। ਦੋ ਹਜ਼ਾਰ ਪ੍ਰਾਈਸ ਸੀਗਾ ਸੂਟ ਦਾ। ਤੇ ਇਹਦੇ ਵਿੱਚ ਦੇਖੋ ਆਪਾਂ ਨੂੰ ਸੂਟ ਮਿਲਣਗੇ ਦੋ ਦੋ ਸੂਟ ਮਿਲੇ ਨੇ। ਆਪਾਂ ਹੋਰ ਵੀ ਆਰਡਰ ਕੀਤੇ ਹੋਏ ਨੇ ਇਹ ਸੂਟ, ਘੱਟੋ ਘੱਟ ਪੱਚੀ ਤੀਹ ਸੂਟਾਂ ਦਾ ਮਤਲਬ ਆਪਾਂ ਆਰਡਰ ਲਿਖਾਇਆ ਹੈ ਇਹਨਾਂ ਦਾ, ਤੇ ਭੈਣਾਂ ਨੂੰ ਚਾਹੀਦੇ ਸੀਗੇ। ਪੇਮੈਂਟ ਹੈ ਜਿਹੜੀ ਤੁਸੀਂ ਨਾਲ ਦੀ ਨਾਲ ਆਪਣੀ ਕਰਕੇ ਸੂਟ ਹੈ ਜਿਹੜੇ ਲੈ ਜਾਓ। ਹੱਦ ਤੋਂ ਵੱਧ ਇੱਕ ਜਾਂ ਦੋ ਦਿਨ ਤੁਸੀਂ ਡਿਲੇ ਕਰ ਸਕਦੇ ਹੋ ਪੇਮੈਂਟ, ਇਸ ਤੋਂ ਵੱਧ ਨਹੀਂ। ਤੇ ਕਿਉਂਕਿ ਮੈਂ ਵੀ ਦੇਖੋ ਅੱਗੇ ਪੇਮੈਂਟ ਕਰਨੀ ਹੁੰਦੀ ਹੈ, ਮੈਂ ਵਰਕਰਾਂ ਨੂੰ, ਸਟਿਚਿੰਗ ਵਾਲਿਆਂ ਨੂੰ, ਜਿੱਥੋਂ ਆਪਣਾ ਸਟਾ ਸਟਾਕ ਆਉਂਦਾ ਉਹਨਾਂ ਨੂੰ ਹਨਾ, ਡਾਈ ਵਾਲੇ ਨੂੰ, ਦੁਪੱਟੇ ਆਪਾਂ ਕਿਤੋਂ ਹੋਰ ਲੈਂਦੇ ਆਂਗੇ ਉਹਨਾਂ ਨੂੰ, ਤੇ ਹੋਰ ਫੈਬਰਿਕ ਹੁੰਦਾ ਪਲੇਨ ਆਪਾਂ ਲੈਂਦੇ ਆਂਗੇ, ਸਾਰੇ ਕਿਤੇ ਅਲੱਗ-ਅਲੱਗ ਪੇਮੈਂਟ ਅੱਠ ਦਸ ਥਾਵੇਂ ਦੇਖੋ ਮੈਂ ਦੇਣੀ ਹੁੰਦੀ ਹੈ। ਘੱਟੋ ਘੱਟ ਅੱਜ ਦੇ ਟਾਈਮ ਆਪਣੇ ਚੌਦਾਂ ਜਾਂ ਪੰਦਰਾਂ ਪੰਦਰਾਂ ਵਰਕਰ ਕੰਮ ਕਰ ਰਹੇ ਨੇ, ਸਾਰਿਆਂ ਨੂੰ ਦੇਖ ਲਓ ਮੈਂ ਇਹਨਾਂ ਨੂੰ ਪੇਮੈਂਟ ਦੇਣੀ ਹੁੰਦੀ ਹੈਗੀ। ਤਾਂ ਕਰਕੇ ਪੇਮੈਂਟ ਪਲੀਜ਼ ਨਾ ਡਿਲੇ ਕਰਿਆ ਕਰੋ, ਨਾਲ ਦੀ ਨਾਲ ਪਾ ਦਿਆ ਕਰੋ। ਲਓ ਜੀ, ਇਹ ਰਹੇਗਾ ਜੀ ਸੂਟ ਦੋ ਹਜ਼ਾਰ ਦਾ, ਪਿਓਰ ਕ੍ਰਸ਼ ਦੇ ਉੱਪਰ ਸੂਟ ਸੀਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਸੀਗਾ, ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ। ਇਹ ਆਪਾਂ ਹੋਰ ਵੀ ਜਿਹੜੇ ਆਰਡਰ ਨੇਗੇ ਲਿਖਾਏ ਨੇਗੇ, ਲਾਈਨਿੰਗ ਲੱਗੂਗੀ ਤੇ ਇਹਦੇ ਤੁਸੀਂ ਫਰੋਕ ਵਗੈਰਾ ਵੀ ਬਣਾ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਸੂਟ ਰਹਿਣਗੇ। ਲਓ ਜੀ, ਇਸ ਤੋਂ ਬਾਅਦ ਆਪਾਂ ਇਹਦੇ ਨਾਲ ਦੇ ਕਾਫੀ ਜ਼ਿਆਦਾ ਸੂਟ ਸੇਲ ਕਰੇ ਨੇਗੇ। ਇਹਦੇ ਨਾਲ ਦਾ ਮੇਰੇ ਕੋਲ ਇੱਕ ਸੂਟ ਰਹਿ ਗਿਆ, ਦੇਖੋ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਰਹੇਗਾ। ਸਾਢੇ ਬਾਈ ਸੌ ਇਹਦਾ ਪ੍ਰਾਈਸ ਸੀਗਾ ਸੂਟ ਦਾ ਤੇ ਲਾਈਨਿੰਗ ਲੱਗੂਗੀ। ਤੇ ਇਹ ਹੈਗਾ ਜੀ ਮਹਿਰੂਨ, ਡਾਰਕ ਮਹਿਰੂਨ ਜਿਹਾ ਕਲਰ ਹੈਗਾ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ।
ਇਸ ਤੋਂ ਬਾਅਦ ਆ ਗਿਆ ਜੀ ਟਿਸ਼ੂ ਦੇ ਵਿੱਚ ਆਪਣੇ ਕੋਲ ਆਲ ਓਵਰ ਸੂਟ ਹੈਗਾ ਮਸਟਰਡ ਸ਼ੇਡ ਦੇ ਵਿੱਚ। ਇਹਦੇ ਨਾਲ ਦਾ ਸੂਟ ਆਪਾਂ ਰੈਡੀ ਵੀ ਕੀਤਾ ਹੈਗਾ, ਆਪਾਂ ਕੀਤਾ ਸ਼ਾਇਦ ਯੈਲੋ ਤੇ, ਦੁਪੱਟੇ ਡਾਈ ਹੋਣ ਲਈ ਗਏ ਹੋਏ ਨੇ, ਨਹੀਂ ਗ੍ਰੀਨ ਗ੍ਰੀਨ ਤੇ ਕੀਤਾ ਹੈਗਾ। ਆਹ ਦੇਖੋ, ਸਟਿਚ ਹੋਇਆ ਪਿਆ ਹੈਗਾ, ਸਲਵਾਰ ਪਈ ਹੈ ਤੇ ਮਤਲਬ ਡਾਈ ਲਈ ਗਏ ਹੋਏ ਨੇ ਦੁਪੱਟੇ, ਨਹੀਂ ਮੈਂ ਤੁਹਾਨੂੰ ਸ਼ੋਅ ਵੀ ਕਰ ਦਿੰਦੀ। ਇਹਦਾ ਪ੍ਰਾਈਸ ਵੀ ਰਹੇਗਾ ਸਾਢੇ ਬਾਈ ਸੌ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਇਹ ਵਾਲਾ। ਇਹਦੇ ਤੁਸੀਂ ਵਰਕ ਕਰਵਾ ਲਓ, ਪੈਚ ਵਰਕ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਲਓ ਜੀ, ਇਹ ਆਪਾਂ ਸ਼ਰੱਗ ਲਈ ਸੂਟ ਦਿੱਤੇ ਹੋਏ ਨੇ, ਸ਼ਰੱਗ ਸੂਟ ਬਣਨੇ। ਇਹਦੀ ਤੁਸੀਂ ਮਤਲਬ ਸ਼ਰਟ ਤੇ ਵਰਕ ਵੀ ਕਰਾ ਸਕਦੇ ਹੋ। ਮੈਂ ਇਹ ਸੂਟ ਮਤਲਬ ਇਦਾਂ ਹੀ ਸਟਿਚ ਕਰਵਾਇਆ, ਜਿੱਦਾਂ ਕਿ ਇਹਦੇ ਨਾਲ ਤੁਸੀਂ ਗ੍ਰੀਨ ਕਲਰ ਦੀ ਬਾਟਮ ਰੱਖ ਕੇ ਮੈਂ ਮੈਚਿੰਗ ਕਰਾਇਆ ਰਸਟ ਸੂਟ ਤੇ ਗ੍ਰੀਨ ਕਲਰ ਦੀ ਬਾਟਮ ਰੱਖ ਕੇ ਤੇ ਸੈਂਟਰ ਦੇ ਵਿੱਚ ਕਲੀਆਂ ਪਾ ਕੇ ਇਦਾਂ ਲੈਸਿਸ ਦਾ ਡਿਜ਼ਾਈਨ ਦੇ ਕੇ ਇਦਾਂ ਹੀ ਕਰਵਾ ਲਿਆ ਤੇ ਨਾਲ ਆਪਾਂ ਬੂਟੀ ਵਾਲਾ ਦੁਪੱਟਾ ਰੱਖਿਆ ਗਿਆ ਤੇ ਕਾਫੀ ਜ਼ਿਆਦਾ ਸੋਹਣਾ ਜਦੋਂ ਬਣ ਕੇ ਆ ਗਿਆ, ਜ਼ਰੂਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿੱਦਾਂ ਦਾ, ਜ਼ਰੂਰ ਮੈਂ ਵੀਡੀਓ ਦੇ ਵਿੱਚ ਦਿਖਾਉਂਗੀ, ਸੌਰੀ, ਵੀ ਕਿੱਦਾਂ ਦਾ ਬਣ ਕੇ ਆਇਆ ਹੈਗਾ। ਤੇ ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਹਨਾ, ਟਮਾਟਰੀ ਰੈੱਡ ਜਿਹਾ ਸੂਟ ਹੈਗਾ। ਜੇ ਤੁਸੀਂ ਇਹ ਆਲ ਓਵਰ ਵੀ ਲੈਣਾ, ਮੈਚਿੰਗ ਵੀ ਲੈਣਾ, ਤਾਂ ਤੁਸੀਂ ਉੱਦਾਂ ਕਰਵਾ ਸਕਦੇ ਹੋਗੇ। ਆਲ ਓਵਰ ਸੂਟ ਦਾ ਇਹ ਪ੍ਰਾਈਸ ਹੈਗਾ ਜੀ ਸਾਢੇ ਬਾਈ ਸੌ, ਸਾਢੇ ਬਾਈ ਸੌ ਪਤਾ ਨਹੀਂ ਪੱਚੀ ਸੌ ਤੱਕ ਇਹ ਸੂਟ ਹੈਗਾ। ਜੇ ਤੁਸੀਂ ਮੈਚਿੰਗ ਲਓਗੇ ਤਾਂ ਇਹ ਤੁਹਾਨੂੰ ਦੋ ਹਜ਼ਾਰ ਦਾ ਸੂਟ ਪਊਗਾ। ਤੇ ਆਹ ਵੀ ਦੇਖੋ, ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ, ਜੇ ਤੁਸੀਂ ਇਹ ਵੀ ਉਹ ਕਰਾਉਣਾ ਹੈਗਾ। ਇਹਦੇ ਨਾਲ ਆਪਾਂ ਪਹਿਲਾਂ ਲਾਈਨ ਵਾਲਾ ਦੁਪੱਟਾ ਰੱਖਿਆ ਸੀਗਾ, ਹੁਣ ਨਾ ਨਿਊ ਸਟੱਫ ਆਇਆਗਾ ਦੁਪੱਟੇ ਦੇ ਵਿੱਚ, ਬੂਟੀ ਵਾਲਾ ਦੁਪੱਟਾ ਲਗਾਇਆ ਹੈਗਾ ਆਪਾਂ। ਇਹਦੇ ਨਾਲ ਤੁਸੀਂ ਇਸ ਤਰ੍ਹਾਂ ਦੀ ਮਤਲਬ ਓਨੀਅਨ ਜਿਹੇ ਸ਼ੇਡ ਦੀ ਬਾਟਮ ਰੱਖ ਸਕਦੇ ਹੋਗੇ ਜੇ ਤੁਸੀਂ ਮੈਚਿੰਗ ਕਰਾਉਣਾ। ਮੈਂ ਮੈਚਿੰਗ ਸੂਟ ਬਣਾਇਆ ਆਪਣਾ ਰਸਟ ਦੇ ਵਿੱਚ। ਕਈ ਭੈਣਾਂ ਨੂੰ ਆਲ ਓਵਰ ਵੀ ਮਤਲਬ ਦੁਪੱਟੇ ਡਾਈ ਲਈ ਗਏ ਹੋਏ ਨੇਗੇ, ਨਹੀਂ ਮੈਂ ਤੁਹਾਨੂੰ ਸ਼ੋਅ ਵੀ ਕਰ ਦਿੰਦੀ ਵੀ ਸਟਿਚ ਕੀਤੇ ਹੋਏ, ਤਾਂ ਤੁਸੀਂ ਉਸ ਤਰ੍ਹਾਂ ਵੀ ਮਤਲਬ ਕਰਵਾ ਸਕਦੇ ਸੀਗੇ। ਇਹਨਾਂ ਨਾਲ ਤੁਸੀਂ ਲਾਈਨਾਂ ਵਾਲੇ ਦੁਪੱਟੇ ਜਾਂ ਬੂਟੀ ਵਾਲੇ, ਮੈਂ ਬੂਟੀ ਵਾਲਾ ਦੁਪੱਟਾ ਲਗਾਇਆ, ਬਹੁਤ ਜ਼ਿਆਦਾ ਸੋਹਣਾ। ਜਦੋਂ ਬਣ ਕੇ ਆ ਗਿਆ ਜ਼ਰੂਰ ਮੈਂ ਤੁਹਾਨੂੰ ਦਿਖਾਉਂਗੀ, ਪਿਕ ਸ਼ੇਅਰ ਕਰੂੰਗੀ। ਲਓ ਜੀ, ਇਹਦੇ ਨਾਲ ਦਾ ਵੀ ਆਪਣੇ ਕੋਲੇ ਕਾਟਨ ਦੇ ਵਿੱਚ ਸੂਟ ਹੈਗਾ ਗਾ, ਜੇ ਕਿਸੇ ਭੈਣ ਨੇ ਲੈਣਾ ਹੋਵੇ ਤਾਂ ਤੁਸੀਂ ਲੈ ਸਕਦੇ ਹੋਗੇ। ਇਹ ਸਟਿਚ ਕੀਤੇ ਹੋਏ ਸੂਟ ਨੇਗੇ ਤੇ ਨਾਲ ਆਪਾਂ ਰੱਖੀਆਂ ਨੇਗੀਆਂ ਫੁੱਲ ਹੈਵੀ ਸਲਵਾਰਾਂ ਨੇਗੀਆਂ। ਜੇ ਤੁਸੀਂ ਸਟ੍ਰੇਟ ਕਰਵਾਉਣੀ ਹੈ, ਜਿੱਦਾਂ ਵੀ ਕਰਵਾਉਣੀ ਹੈਗੀ, ਕਰਵਾ ਸਕਦੇ ਹੋਗੇ। ਇਹਦੇ ਨਾਲ ਦਾ ਵੀ ਦੇਖੋ ਸੂਟ ਹੈ ਜਿਹੜਾ ਪਿਆ ਆਪਣੇ ਕੋਲੇ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਦੁਪੱਟੇ ਡਾਈ ਲਈ ਨਹੀਂ, ਇਹਨਾਂ ਦੇ ਦੁਪੱਟੇ ਫਿਨਿਸ਼ਿੰਗ ਹੋ ਕੇ ਆ ਗਏ ਸਾਰੇ। ਤੇ ਆਹ ਡਾਰਕ ਫਰੋਜ਼ੀ ਦੇ ਵਿੱਚ ਵੀ ਸ਼ਾਇਦ ਇੱਕ ਸੂਟ ਹੈ ਆਪਣੇ ਕੋਲੇ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਇਹਦੇ ਵਿੱਚ ਵੀ ਲੈ ਸਕਦੇ ਹੋਗੇ। ਸਿਲਾਈ ਸਿਲਾਈ ਵਾਲੇ ਸੂਟਾਂ ਦੀ ਆਪਾਂ ਪ੍ਰੋਪਰ ਵੀਡੀਓ ਬਣਾਵਾਂਗੇ ਇੱਕ ਦਿਨ, ਸਾਰੇ ਦੁਪੱਟੇ ਵਗੈਰਾ ਲੱਗ ਕੇ ਆ ਜਾਂਦੇ, ਫਿਨਿਸ਼ਿੰਗ ਵਗੈਰਾ ਹੋ ਕੇ ਫਿਰ ਸਾਰੀ ਪ੍ਰੋਪਰ ਵੀਡੀਓ ਬਣਾ ਕੇ ਤੁਹਾਨੂੰ ਸ਼ੋਅ ਕਰਾਂਗੇ ਵੀ ਕਿੱਦਾਂ ਦੀ ਆਪਾਂ ਸਟਿਚਿੰਗ ਸਟਾਈਲ ਰੱਖਦੇ ਹਾਂ, ਕਿੱਦਾਂ ਦੇ ਬਣ ਕੇ ਆਉਂਦੇ ਨੇ ਨਾ।
ਕਾਫੀ ਜ਼ਿਆਦਾ ਸੂਟ ਨੇਗੇ ਜਿਹੜੇ ਸਟਿਚ ਕੀਤੇ ਪਏ ਨੇ। ਜਿਹੜਾ ਮੇਰੇ ਪਿੱਛੇ ਰੈਕ ਪਿਆ ਹੈਗਾ, ਸਾਰੇ ਹੀ ਆਰਡਰ ਵਾਲੇ ਸੂਟ ਨੇ। ਇੱਧਰ ਆਰਡਰ ਵਾਲੇ ਸੂਟ ਨੇਗੇ, ਬਸ ਇੱਕ ਰੈਕ ਦੇ ਵਿੱਚ ਮਾੜੇ ਮੋਟੇ ਕੋਈ ਇੱਕ ਰਹਿੰਦਾ ਸੂਟ, ਕੋਈ ਦੋ ਰਹਿੰਦਾ, ਬਸ ਇਹਦੇ ਵਿੱਚ ਨੇਗੇ। ਬਾਕੀ ਸਾਰੇ ਮਤਲਬ ਆਰਡਰ ਵਾਲੇ ਸੂਟ ਨੇਗੇ, ਰੈਡੀ ਹੋਏ ਪਏ ਨੇ, ਸਿਲਾਈ ਕੀਤੇ ਪਏ ਨੇਗੇ। ਤੇ ਹੈਂਡ ਵਰਕ ਦੇ ਸੂਟ ਵੀ ਤੁਹਾਨੂੰ ਮੈਂ ਸਿਲਾਈ ਕੀਤੇ ਹੋਏ ਦਿਖਾਉਂਗੀ, ਕਾਫੀ ਪਏ ਨੇਗੇ, ਉਹਨਾਂ ਦੀ ਮੇਰੇ ਤੋਂ ਵੀਡੀਓ ਨਹੀਂ ਬਣੀ ਹੈਗੀ। ਸਿਲਾਈ ਵਾਲੇ ਸੂਟਾਂ ਦੀ ਬਹੁਤ ਘੱਟ ਵੀਡੀਓ ਬਣਦੀ ਹੈਗੀ, ਬਸ ਰੈਗੂਲਰ ਇਹੀ ਅਨਸਟਿਚ ਸੂਟ ਆਪਾਂ ਪਾਉਂਦੇ ਰਹਿੰਦੇ ਆ ਪ੍ਰਿੰਟ, ਹਨਾ। ਤੇ ਉਹ ਵੀ ਤੁਹਾਨੂੰ ਹੁਣ ਆਪਾਂ ਸ਼ੋਅ ਕਰਿਆ ਕਰਾਂਗੇ। ਭੈਣਾਂ ਬਹੁਤ ਜ਼ਿਆਦਾ ਕਹਿੰਦੀਆਂ ਨੇ ਵੀ ਤੁਸੀਂ ਸਿਲਾਈ ਵਾਲੇ ਸੂਟ ਦਿਖਾਇਆ ਕਰੋ, ਹਨਾ, ਤੇ ਆਪਾਂ ਉੱਦਾਂ ਵੀ ਦਿਖਾਇਆ ਕਰਾਂਗੇ ਸਿਲਾਈ ਵਾਲੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਜਿੰਨੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਆਪਣਾ ਫਾਸਟਲੀ ਆਰਡਰ ਕਰਕੇ ਸੂਟ ਲੈ ਲਿਓ, ਕਿਉਂਕਿ ਇੱਕ ਇੱਕ ਦੋ ਦੋ ਸੂਟ ਹੀ ਨੇਗੇ ਮੇਰੇ ਕੋਲੇ, ਜ਼ਿਆਦਾ ਨਹੀਂ ਹੈਗਾ ਸਟਾਕ ਇਹ ਵਾਲਾ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।